ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਇਹ ਵੀਡੀਓ ਦੁਪਹਿਰੇ ਇੱਕ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਜਿਹੜੀ ਗੱਲ ਦਾ ਡਰ ਸੀ, ਕਹਾਣੀ ਹੁਣ ਉਸ ਪਾਸੇ ਨੂੰ ਵੱਧਦੀ ਜਾਪ ਰਹੀ ਹੈ। ਕਹਾਣੀ ਇਹ ਹੈ ਕਿ ਲੰਘੀ ਰਾਤ ਤੋਂ ਦੁਆਬਾ ਖੇਤਰ, ਪੁਆਧ ਖੇਤਰ, ਉੱਤਰੀ ਹਰਿਆਣਾ, ਲੁਧਿਆਣਾ ਖੇਤਰ ਤੇ ਕੁਝ ਹੋਰ ਖੇਤਰ ਤੇ ਨਾਲ ਲੱਗਦੇ ਹਿਮਾਚਲ ਦੇ ਖੇਤਰ, ਬਹੁਤ ਸਾਰੀਆਂ ਥਾਵਾਂ ਤੇ ਮੀਂਹ ਸੌ ਐਮ ਐਮ ਤੋਂ ਪਾਰ, ਬਹੁਤ ਸਾਰੀਆਂ ਥਾਵਾਂ ਤੇ ਮੀਂਹ ਡੇਢ ਸੌ ਐਮ ਐਮ ਤੋਂ ਪਾਰ ਅਤੇ ਕਈ ਥਾਵਾਂ ਤੇ ਮੀਂਹ ਦੋ ਸੌ ਐਮ ਐਮ ਤੋਂ ਵੀ ਜ਼ਿਆਦਾ ਪੈ ਗਿਆ। ਸੋ ਦੁਆਬਾ ਖੇਤਰ, ਪੁਆਧ ਖੇਤਰ, ਉੱਤਰੀ ਹਰਿਆਣਾ ਖੇਤਰ, ਲੁਧਿਆਣਾ ਖੇਤਰ, ਇਹਨਾਂ ਦੇ ਜਿੰਨੇ ਚੋਅ ਨੇ ਉਹ ਸਾਰੇ ਭਰ ਕੇ ਚੱਲਣਗੇ, ਇਹ ਲਗਭਗ ਕਲੀਅਰ ਹੋ ਗਿਆ। ਇਸ ਤੋਂ ਇਲਾਵਾ ਜੇਕਰ ਘੱਗਰ ਨੂੰ ਦੇਖਿਆ ਜਾਵੇ ਤਾਂ ਘੱਗਰ ਇਸ ਸੀਜ਼ਨ ਦੇ ਵਿੱਚ ਪਹਿਲੀ ਵਾਰੀ ਗੂਲੇ ਚੀਕੇ ਤਰਤਾਲੀ ਹਜ਼ਾਰ ਅੱਠ ਸੌ ਕਿਊਸਕ ਤੋਂ ਪਾਰ ਹੋ ਗਿਆ ਤੇ ਹੁਣ ਉੱਥੇ ਇਹ ਅਗਲੇ ਚੌਵੀ ਘੰਟੇ ਦੇ ਦੌਰਾਨ ਹੋਰ ਚੜ੍ਹਦਾ ਜਾਣਾਗਾ। ਸੋ ਘੱਗਰ ਦੇ ਕਿਨਾਰੇ ਜਿੱਥੇ ਵੀ ਹੋ, ਚਾਹੇ ਪਟਿਆਲਾ ਜ਼ਿਲ੍ਹਾ ਗਾ, ਚਾਹੇ ਉਹ ਸੰਗਰੂਰ ਜ਼ਿਲ੍ਹਾ ਗਾ, ਚਾਹੇ ਮਾਨਸਾ ਜ਼ਿਲ੍ਹਾ ਗਾ, ਚਾਹੇ ਫਤਿਹਾਬਾਦ ਜ਼ਿਲ੍ਹਾ, ਚਾਹੇ ਸਿਰਸਾ ਜ਼ਿਲ੍ਹਾ, ਕੰਮ ਹੁਣ ਰਿਸਕੀ ਹੁੰਦਾ ਜਾ ਰਿਹਾ। ਅਗਲੇ ਦੋ ਦਿਨਾਂ ਦੇ ਦੌਰਾਨ ਜੇਕਰ ਹੋਰ ਮੀਂਹ ਪੈ ਜਾਂਦਾ ਘੱਗਰ ਕੈਚਮੈਂਟ ਏਰੀਆ ਦੇ ਵਿੱਚ, ਜਿਹਦੇ ਪੈਣ ਦੇ ਪੂਰੇ ਪੂਰੇ ਅਸਾਰ ਨੇ, ਤਾਂ ਫਿਰ ਘੱਗਰ ਹੁਣ ਹੜ੍ਹ ਵਾਲੀ ਸਿਚੁਏਸ਼ਨ ਦੇ ਵਿੱਚ ਆ ਸਕਦਾ, ਇਦੋਂ ਕਿਨਾਰਾ ਨਹੀਂ ਕੀਤਾ ਜਾ ਸਕਦਾ। ਜਿੱਥੋਂ ਤੱਕ ਹੈਗਾ ਗੱਲ ਭਾਖੜਾ ਡੈਮ ਦੀ, ਭਾਖੜਾ ਡੈਮ ਜਿਹੜਾ ਕਿ ਬੀਤੇ ਕੱਲ ਸ਼ਾਮ ਸੋਲਾਂ ਸੌ ਤਿਹੱਤਰ ਫੁੱਟ ਤੇ ਸੀ, ਥੋੜਾ ਜਿਹਾ ਉੱਪਰ ਸੀਗਾ, ਤਾਂ ਅੱਜ ਸਵੇਰੇ ਸੋਲਾਂ ਸੌ ਚੁਹੱਤਰ ਫੁੱਟ ਨੂੰ ਪਾਰ ਕਰ ਗਿਆ, ਕਿਉਂਕਿ ਪਿੱਛੇ ਹਿਮਾਚਲ ਦੇ ਵਿੱਚ ਭਾਰੀ ਮੀਂਹ ਰਾਤ ਤੋਂ ਪੈ ਰਿਹਾ ਹੈਗਾ ਤੇ ਡੈਮ ਦੇ ਵਿੱਚ ਪਾਣੀ ਲਗਾਤਾਰ ਆ ਰਿਹਾ। ਜਿੰਨਾ ਪਾਣੀ ਆ ਰਿਹਾ ਉਹਦਾ ਅੱਧਾ ਅੱਗੇ ਛੱਡਿਆ ਜਾ ਰਿਹਾ ਹੈਗਾ। ਸੋ ਕਹਾਣੀ ਹੁਣ ਇੱਥੇ ਵੀ ਹੋਰ ਤਰ੍ਹਾਂ ਦੀ ਹੁੰਦੀ ਜਾਪ ਰਹੀ ਆ। ਇਹਦੀ ਜਿਹੜੀ ਰੈੱਡ ਲਾਈਨ ਆ ਸੋਲਾਂ ਸੌ ਅੱਸੀ ਫੁੱਟ ਤੱਕ ਆ, ਸੋਲਾਂ ਸੌ ਚੁਹੱਤਰ ਫੁੱਟ ਨੂੰ ਪਾਰ ਕਰ ਗਿਆ। ਜੇਕਰ ਇੰਨਾ ਹੀ ਪਾਣੀ ਛੱਡਿਆ ਜਾਂਦਾ ਰਿਹਾ ਤਾਂ ਸ਼ਾਮ ਹੁੰਦੇ ਤੱਕ ਇਹ ਸੋਲਾਂ ਸੌ ਪਝੱਤਰ, ਸੋਲਾਂ ਸੌ ਛਿਹੱਤਰ ਤੱਕ ਪਹੁੰਚਦਾ ਹੋ ਸਕਦਾ, ਪਰ ਸਾਨੂੰ ਲੱਗਦਾ ਪ੍ਰਸ਼ਾਸਨ ਇਹਨੂੰ ਉੱਥੇ ਤੱਕ ਨਹੀਂ ਲੈ ਕੇ ਜਾਊਗਾ। ਇਸ ਕਰਕੇ ਜਿਹੜੇ ਇਹਦੇ ਫਲੱਡ ਗੇਟ ਹੁਣ ਚਾਰ ਚਾਰ ਫੁੱਟ ਖੁੱਲੇ ਹੋਏ ਨੇ, ਉਹ ਅੱਜ ਹੋਰ ਵੀ ਖੋਲੇ ਜਾ ਸਕਦੇ ਨੇਗੇ ਤੇ ਸਤਲੁਜ ਦੇ ਵਿੱਚ ਜਿਹੜਾ ਭਾਖੜਾ ਤੋਂ ਛੱਡਿਆ ਜਾ ਰਿਹਾ ਪਾਣੀ ਆ, ਉਹਦਾ ਵੀ ਫਲੋ ਵਧਣ ਦੇ ਅਸਾਰ ਨੇ। ਇਸ ਤੋਂ ਇਲਾਵਾ ਕਿਉਂਕਿ ਸਤਲੁਜ ਕੈਚਮੈਂਟ ਏਰੀਆ ਦੇ ਵਿੱਚ ਜਿਹੜੀ ਅਸੀਂ ਗੱਲ ਕਰਦੇ ਹੁੰਦੇ ਸੀ ਸਵਾਨ ਨਦੀ, ਸਰਸਾ ਨਦੀ ਦੇ ਹੋਰ ਚੋਅ ਖੱਡਾਂ, ਉਹ ਅੱਜ ਪੂਰੇ ਚੜ੍ਹ ਕੇ ਚੱਲ ਰਹੇ ਨੇਗੇ। ਸੋ ਰੋਪੜ ਹੈੱਡ ਤੋਂ ਲੈ ਕੇ ਲੁਧਿਆਣੇ ਤੱਕ ਜਾਂ ਹਰੀਕੇ ਪੱਤਣ ਤੱਕ ਜਿਹੜਾ ਸਤਲੁਜ ਹੁਣ ਊਣਾ ਚੱਲਦਾ ਸੀ, ਘੱਟ ਚੱਲਦਾ ਸੀ, ਅੱਜ ਤੋਂ ਉਹਦੇ ਵੀ ਚੜ੍ਹਨ ਦੇ ਅਸਾਰ ਬਣ ਗਏ ਨੇ। ਅੱਜ ਸ਼ਾਮ ਹੁੰਦਿਆਂ ਹੁੰਦਿਆਂ ਉਹਦੇ ਵਿੱਚ ਪਾਣੀ ਇੱਕ ਲੱਖ ਕਿਊਸਕ ਤੋਂ ਪਾਰ ਹੋ ਸਕਦਾਗਾ, ਜਿਸ ਹਿਸਾਬ ਨਾਲ ਮੀਂਹ ਪੈ ਰਿਹਾ। ਜੇਕਰ ਮੀਂਹ ਇਸੇ ਹਿਸਾਬ ਨਾਲ ਪੈਂਦਾ ਰਿਹਾ ਅਗਲੇ ਚੌਵੀ ਘੰਟੇ ਵੀ, ਤਾਂ ਫਿਰ ਇਹਦੇ ਵਿੱਚ ਕਹਾਣੀ ਡੇਢ ਲੱਖ, ਦੋ ਲੱਖ ਕਿਊਸਕ ਤੇ ਵੀ ਜਾ ਸਕਦੀ ਹੈ। ਇਸ ਕਰਕੇ ਪ੍ਰਸ਼ਾਸਨ ਤੇ ਆਮ ਲੋਕ ਇਸ ਗੱਲ ਤੋਂ ਚੁਕੰਨੇ ਰਹਿਣ। ਪੌਂਗ ਡੈਮ ਜਿਹੜਾ ਹੈਗਾ ਅੱਜ ਸਵੇਰੇ ਤੇਰਾਂ ਸੌ ਨੱਬੇ ਪੁਆਇੰਟ ਸੱਠ ਫੁੱਟ ਤੇ ਸੀਗਾ, ਉਹਦੇ ਵਿੱਚ ਪਾਣੀ ਪਿੱਛੋਂ ਆ ਰਿਹਾ ਲਗਭਗ ਚੁਰਾਸੀ ਹਜ਼ਾਰ ਕਿਊਸਕ ਤੋਂ ਥੋੜਾ ਜ਼ਿਆਦਾ ਤੇ ਅੱਗੇ ਛੱਡਿਆ ਜਾ ਰਿਹਾ ਇੱਕ ਲੱਖ ਦਸ ਹਜ਼ਾਰ ਕਿਊਸਕ। ਹੁਣ ਕਹਾਣੀ ਸੋਚਣ ਵਾਲੀ ਆ, ਪੌਂਗ ਡੈਮ ਤੋਂ ਇੱਕ ਲੱਖ ਦਸ ਹਜ਼ਾਰ ਕਿਊਸਕ ਆ ਰਿਹਾ, ਇਧਰੋਂ ਭਾਖੜਾ ਚੜ ਗਿਆ, ਇਧਰੋਂ ਸਤਲੁਜ ਕੈਚਮੈਂਟ ਏਰੀਆ 'ਚ ਮੀਂਹ ਪੈ ਗਿਆ ਤੇ ਇਸ ਪਾਸੇ ਤੋਂ ਵੀ ਜੇਕਰ ਸਤਲੁਜ ਦਾ ਲੱਖ ਡੇਢ ਲੱਖ ਕਿਊਸਕ ਪਾਣੀ ਆਊਗਾ, ਇਹ ਸਾਰਾ ਪਾਣੀ ਜਾ ਕੇ ਹਰੀਕੇ ਹੈੱਡ ਤੇ ਇਕੱਠਾ ਹੋਊ। ਜਿਹੜੀ ਗੱਲ ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਹੜ੍ਹਾਂ ਵਾਲਾ ਕੰਮ ਲੰਮਾ ਚੱਲਣ ਦੇ ਅਸਾਰ ਨੇ। ਪਿਛਲੇ ਕੁਝ ਦਿਨਾਂ ਦੇ ਦੌਰਾਨ ਹਰੀਕੇ ਹੈੱਡ ਤੇ ਪਾਣੀ ਘਟਿਆ ਸੀ, ਪਰ ਅੱਜ ਸ਼ਾਮ ਹੁੰਦਿਆਂ ਹੁੰਦਿਆਂ ਹਰੀਕੇ ਹੈੱਡ ਪਾਣੀ ਫੇਰ ਵਧਣਾ ਸ਼ੁਰੂ ਹੋ ਜਾਣਾ ਤੇ ਹੋ ਸਕਦਾ ਅਗਲੇ ਅੜਤਾਲੀ ਘੰਟਿਆਂ ਦੇ ਵਿੱਚ ਹਰੀਕੇ ਹੈੱਡ ਤੱਕ ਜਿਹੜਾ ਪਾਣੀ ਪਹੁੰਚ ਰਿਹਾ ਉਹ ਤਿੰਨ ਲੱਖ ਕਿਊਸਕ ਤੋਂ ਪਾਰ ਹੋ ਜਾਵੇ। ਜਿਹੜਾ ਪਾਣੀ ਹਰੀਕੇ ਹੈੱਡ ਤੋਂ ਛੱਡਿਆ ਜਾ ਰਿਹਾ ਉਹ ਪੌਣੇ ਤਿੰਨ ਲੱਖ ਕਿਊਸਕ ਵੀ ਹੋ ਸਕਦਾ।
ਅਗਲੇ ਚੌਵੀ ਜਾਂ ਅੜਤਾਲੀ ਘੰਟੇ ਦੇ ਦੌਰਾਨ। ਕਹਾਣੀ ਇਸ ਤੋਂ ਜ਼ਿਆਦਾ ਵੀ ਖਰਾਬ ਹੋ ਸਕਦੀ ਆ, ਅੰਦਾਜ਼ੇ ਤੋਂ ਬਾਹਰ ਵੀ ਜਿਹੜੀ ਜਾ ਸਕਦੀ ਆ, ਜਿਹੜਾ ਹੁਣ ਤੱਕ ਦਾ ਜੋ ਸਿਸਟਮ ਜਾਪ ਰਿਹਾ ਉਹਨੂੰ ਦੇਖ ਕੇ। ਸੋ ਕੁੱਲ ਮਿਲਾ ਕੇ ਸਾਰੀ ਕਹਾਣੀ ਦਾ ਨਿਚੋੜ ਇਹ ਹੈ ਜੀ, ਜਿਹੜੀਆਂ ਗੱਲਾਂ ਜਾਪਦੀਆਂ ਸੀ ਹੋਣਾ ਕਿ ਹੋ ਸਕਦੀਆਂ ਨੇ, ਕਹਾਣੀ ਹੁਣ ਉਹ ਪਾਸੇ ਨੂੰ ਤੁਰ ਪਈ ਹੈ। ਪਹਿਲਾਂ ਹੀ ਰਾਵੀ, ਬਿਆਸ ਤੇ ਹਰੀਕੇ ਹੈੱਡ ਤੋਂ ਫਾਜ਼ਿਲਕਾ ਤੱਕ ਫਾਜ਼ਿਲਕਾ ਤੱਕ ਹਾਲਾਤ ਕੋਈ ਸੁਖਾਵੇਂ ਨਹੀਂ ਹੈਗੇ। ਹੁਣ ਘੱਗਰ ਦੇ ਕਿਨਾਰੇ ਤੇ ਹੁਣ ਰੋਪੜ ਤੋਂ ਲੈ ਕੇ ਜਿਹੜਾ ਹਰੀਕੇ ਹੈੱਡ ਤੱਕ ਸਤਲੁਜ ਦੇ ਕਿਨਾਰੇ ਵੀ ਸਥਿਤੀ ਥੋੜੀ ਜਿਹੀ ਟੇਢੀ ਹੁੰਦੀ ਜਾ ਰਹੀ ਹੈ। ਇਸ ਕਰਕੇ ਆਪੋ ਆਪਣਾ ਖਿਆਲ ਰੱਖਣਾ, ਮਾਲ ਡੰਗਰ ਦਾ ਖਿਆਲ ਰੱਖਣਾ, ਜੋ ਜੋ ਪ੍ਰਸ਼ਾਸਨ ਆਪ ਜੀ ਨੂੰ ਕਹੂਗਾ ਇੰਨ ਬਿੰਨ ਉਹਨਾਂ ਚੀਜ਼ਾਂ ਦੀ ਪਾਲਣਾ ਕਰਨੀ ਪੈਣੀ ਆ, ਕਿਉਂਕਿ ਮੀਂਹ ਅਗਲੇ ਅੜਤਾਲੀ ਘੰਟੇ ਇਹਨਾਂ ਖੇਤਰਾਂ ਦੇ ਵਿੱਚ ਹੋਰ ਜ਼ਿਆਦਾ ਭਾਰੀ ਪੈਣ ਦੇ ਆਸਾਰ ਬਣੇ ਹੋਏ ਨੇ। ਸੋ ਪ੍ਰਮਾਤਮਾ ਭਲੀ ਕਰੇ। ਬਾਕੀ ਅਪਡੇਟ ਲੈ ਕੇ ਦੁਬਾਰੇ ਹਾਜ਼ਰ ਹੋਵਾਂਗੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੇ ਹਰਿਆਣੇ ਦੇ ਵੀ ਜਿੰਨੇ ਚੋ ਨੇ, ਚਾਹੇ ਉਹ ਮਾਰਕੰਡਾ ਗਾ, ਚਾਹੇ ਉਹ ਜਿਹੜਾ ਟਾਂਗਰੀ ਆ ਜਾਂ ਜਮਨਾ ਦੇ ਵਿੱਚ ਡਿੱਗਣ ਵਾਲੀਆਂ ਨਦੀਆਂ ਨੇ, ਉਹ ਵੀ ਸਾਰੀਆਂ ਭਰ ਕੇ ਚੱਲ ਰਹੀਆਂ ਨੇ, ਤਾਂ ਆਉਂਦੇ ਦਿਨਾਂ ਦੇ ਦੌਰਾਨ ਉਹਨਾਂ ਦੇ ਵੀ ਭਰ ਕੇ ਚੱਲਣ ਦੇ ਆਸਾਰ ਬਣੇ ਹੋਏ ਨੇ। ਸੋ ਇਸ ਕਰਕੇ ਆਪੋ ਆਪਣਾ ਖਿਆਲ ਰੱਖਣਾ ਜੀ।